ਕੀ ਗੱਲ, ਡਰਾਈ ਜਾਂਦਾ ਮੈਨੂੰ?
ਘੋਰ ਕਲਯੁਗ, ਘੋਰ ਕਲਯੁਗ। ਡਰਾਈਵੇ ਅੱਗੋਂ ਹੀ ਗੱਡੀਆਂ ਚੁੱਕੀਆਂ ਜਾਣ ਡੀਆਂ ਆ। ਆਪਣੀ ਗੱਡੀ ਦਾ ਜਿੰਨਾ ਬਚਾਅ ਹੋ ਸਕਦਾ ਆ, ਬਚਾਅ ਕਰੋ। ਦੱਬੇ ਦੱਬੇ ਪੈਰੀਂ ਆਉਂਦੇ ਚੋਰ, ਗੱਡੀ ਲੈ ਕੇ ਗਾਂਹ ਜਾਂਦੇ ਆ।
ਗੱਲ ਤੇ ਇਹ ਠੀਕ ਕਹਿੰਦੇ ਵਾ, ਮੈਂ ਆਪਣੀ ਗੱਡੀ ਦਾ ਧਿਆਨ ਆਪ ਰੱਖੂੰਗਾ।
ਅੱਜ ਤੇ ਯਾਰ ਕੰਮ ਤੋਂ ਥੱਕ ਹੀ ਗਿਆ ਮੈਂ, ਥਕਾਵਟ ਹੀ ਹੋ ਗਈ ਬੜੀ।
ਮੈਂ ਤੇਰੇ ਇਹੋ ਲੈਟ ਜੀ ਮਾਰਨੀ ਮੂੰਹ ਤੇ, ਐਡਾ ਤੇਰਾ ਹੌਕਾ ਜਿਹੜਾ ਨਿਕਲਦਾ ਹੈ। ਨਾਲੇ ਨਾ ਮਾਲਕਾਂ ਨੇ ਡਰਾਈਵ ਦੇ ਉੱਤੇ ਸੀਮੈਂਟ ਪਾਇਆ ਈ, ਧਿਆਨ ਨਾਲ ਦੱਬੇ ਦੱਬੇ ਪੈਰੀਂ ਉੱਤੇ ਲੰਘੀਂ, ਕਿਤੇ ਗਿੱਲੇ ਸੀਮੈਂਟ ਦੇ ਉੱਤੇ ਪੈਰ ਨਾ ਰੱਖ ਦੀਂ। ਮਾਲਕਾਂ ਨੇ ਨਹੀਂ ਤੇ ਤੈਨੂੰ ਦੂਹਰਾ ਕਰ ਦੇਣਾ ਕੁੱਟ-ਕੁੱਟ ਕੇ। ਜਾ।
ਆਹ ਚੋਰ ਹੈ ਜਿਹੜਾ ਦੱਬੀ ਦੱਬੀ ਪੈਰੀਂ ਆਉਂਦੇ ਵਾ। ਅੱਜ ਨਹੀਂ ਇਹਨੂੰ ਸਾਲੇ ਨੂੰ ਛੱਡਦਾ। ਫੜ ਲਿਆ, ਫੜ ਲਿਆ, ਫੜ ਲਿਆ ਚੋਰ ਮੈਂ। ਅੱਜ ਫੜ ਲਿਆ ਮੈਂ ਚੋਰ। ਚੁੱਕ ਕੇ ਵਿਖਾ ਮੇਰੀ ਗੱਡੀ ਹੁਣ ਤੂੰ।
ਓ ਭਰਾਵਾ, ਮੈਂ ਚੋਰ ਨਹੀਂ, ਮੈਂ ਤਾਂ ਤੇਰਾ ਰੂਮਮੇਟ ਆ।
ਤੇ ਫਿਰ ਇਸ ਤਰ੍ਹਾਂ ਚੋਰਾਂ ਵਾਂਗੂ ਕਾਹਤੋਂ ਆਉਂਦਾ?
ਓ ਯਾਰ, ਉਹ ਤਾਂ ਮੈਨੂੰ ਲਵਲੀ ਨੇ ਕਿਹਾ ਸੀ, ਕਹਿੰਦਾ ਮਾਲਕਾਂ ਨੇ ਡਰਾਈਵੇ ਤੇ ਸੀਮੈਂਟ ਪਾਇਆ ਤੇ ਦੱਬੇ ਪੈਰ ਲੰਘਣਾ ਵਾ।
ਓ ਭਰਾਵਾ, ਆਪਣੇ ਡਰਾਈਵੇ ਤੇ ਨਹੀਂ ਪਾਇਆ, ਗੁਆਂਢੀਆਂ ਦੇ ਡਰਾਈਵੇ ਤੇ ਪਾਇਆ ਈ। ਉਧਰੋਂ ਤੂੰ ਸ਼ਾਰਟਕਟ ਆਉਂਦਾ, ਤਾਂ ਕਰਕੇ ਉਹਨੇ ਤੈਨੂੰ ਕਹਿਣਾ ਵਾ।